ਅ, ਪਰਿਵਾਰ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਸਰ, ਮੇਰੇ ਜਦੋਂ ਫਾਦਰ ਸਾਹਿਬ ਸੀਗੇ, ਉਹ ਵੀ ਆਪਣੇ ਟਾਈਮ ਤੇ ਰਾਵਣ ਦਾ ਬਹੁਤ ਵਧੀਆ ਰੋਲ ਕਰਦੇ ਰਹੇ ਆ। ਉਹਨਾਂ ਦੇ ਨਕਸ਼ੇ ਕਦਮ ਚੱਲਦੇ ਹੋਏ ਮੈਂ ਵੀ ਰਾਵਣ ਦੇ ਰੋਲ ਕਰ ਰਿਹਾ। ਔਰ ਮੈਂ ਤਕਰੀਬਨ ਦਸ ਕੁ ਸਾਲ ਤੋਂ ਮੈਂ ਰਾਵਣ ਦਾ ਰੋਲ ਕਰ ਰਿਹਾ, ਤੇ ਜਦੋਂ ਦੇ ਆਪਣਾ ਹੈਗਾ ਇੱਥੇ ਮੈਂ ਆਪਣੇ ਦਸ ਸਾਲਾਂ ਤੋਂ ਕਰੀ ਜਾਂਦਾ ਰਾਵਣ ਦਾ ਰੋਲ। ਨਹੀਂ, ਫੀਲ ਨਹੀਂ ਹੈ, ਸਟੇਜ ਹੈ। ਉਹ ਆਪਣਾ ਰੋਲ ਜੋ ਹੈਗਾ, ਆਪਣਾ ਕਰੈਕਟਰ ਪਲੇ ਕਰ ਰਿਹਾ, ਮੈਂ ਆਪਣਾ ਕਰੈਕਟਰ ਪਲੇ ਕਰ ਰਿਹਾ। ਮੈਂ ਨਹੀਂ, ਰਾਮਾਇਣ ਤਾਂ ਆਪਾਂ ਬਚਪਨ ਤੋਂ ਹੀ ਕਰਦੇ ਆ ਰਹੇ ਹਾਂ, ਲੇਕਿਨ ਮੈਂ ਦਸ ਕੁ ਸਾਲ ਤੋਂ ਨੀਅਰ ਅਬਾਊਟ ਰਾਵਣ ਦਾ ਜਿਹੜਾ ਰੋਲ ਹੈਗਾ ਮੈਂ ਹੀ ਕਰ ਰਿਹਾ।
ਅੱਛਾ, ਤੁਹਾਨੂੰ ਰਾਵਣ ਦਾ ਰੋਲ ਜ਼ਿਆਦਾ ਪਸੰਦ ਹੈ?
ਹਾਂਜੀ, ਇਹ ਧਾਰਨਾ ਹਰ ਬੰਦੇ ਦੇ ਦਿਮਾਗ ਦੇ ਵਿੱਚ ਹੈਗੀ ਹੈ। ਮੈਂ ਤਾਂ ਸਰ ਇਹੀ ਚਾਹੂੰਗਾ ਕਿ ਰਾਮਾਇਣ ਨੂੰ ਪੜ੍ਹੋ, ਸਮਝੋ, ਤੇ ਤੁਸੀਂ ਰਾਮ ਜੀ ਦੇ ਨਾਲ ਨਾਲ ਰਾਵਣ ਦੇ ਕਰੈਕਟਰ ਨੂੰ ਵੀ ਸਮਝ ਤਾਂ ਹੀ ਆਊਗੀ ਜੇ ਤੁਸੀਂ ਰਾਮਾਇਣ ਵੱਲ ਧਿਆਨ ਕਰੋਗੇ। ਜਿਹੜੀ ਲੋਕਾਂ ਦੇ ਮਨ ਦੇ ਵਿੱਚ, ਲੋਕਾਂ ਦੇ ਦਿਮਾਗ 'ਚ ਰਾਵਣ ਦੇ ਬਾਰੇ ਗਲੀ ਗਲਤ ਧਾਰਨਾ 'ਚ ਬੈਠੀ ਹੋਈ ਹੈ, ਉਸ ਨੂੰ ਦੂਰ ਕੀਤਾ ਜਾਵੇ।
ਉਹ ਕਿੱਥੇ
ਰਾਮਾਇਣ ਤੋਂ ਆਪਣਾ ਲਗਾਓਗੇ, ਧਿਆਨ ਲਗਾਓਗੇ ਰਾਵਣ ਦਾ ਆਪਣਾ ਰਾਮਾਇਣ ਦੇ ਵਿੱਚ, ਫੇਰ ਹੀ ਮਤਲਬ ਆਪਣਾ ਸਮਝ ਆਏਗੀ।
ਸਮਝ ਆਈ।
ਹਾਂਜੀ,
ਅੱਛਾ, ਇੱਕ ਤੁਸੀਂ ਇਹ ਵੀ ਅਹ, ਕਹਿ ਸਕਦੇ ਹੋ ਲੋਕਾਂ ਨੂੰ, ਜਿਸ ਤਰ੍ਹਾਂ ਰਮਾਇਣ ਵਿੱਚ ਦਿਖਾਇਆ ਗਿਆ ਹੈ, ਭਰਾਵਾਂ ਦਾ ਪਿਆਰ ਦਿਖਾਇਆ ਗਿਆ ਹੈ, ਵੀ ਲੋਕਾਂ ਨੂੰ ਵੀ ਇਸ ਕਦਮ ਨੂੰ ਚੱਲਣਾ ਚਾਹੀਦਾ ਹੈ?
ਬਿਲਕੁਲ ਚੱਲਣਾ ਚਾਹੀਦਾ ਜੀ। ਪਿਆਰ, ਜਿੱਥੇ ਪਿਆਰ ਹੋਏਗਾ ਉੱਥੇ ਸਭ ਕੁਝ ਹੈ। ਰਾਮਾਇਣ ਦੇ ਵਿੱਚ ਤੁਹਾਨੂੰ A to Z ਹਰ ਚੀਜ਼ ਮਿਲੇਗੀ, ਪਿਆਰ ਵੀ ਮਿਲੇਗਾ, ਉੱਥੇ ਨਫ਼ਰਤ ਵਾਲੇ ਕਰੈਕਟਰ ਵੀ ਮਿਲਣਗੇ, ਲੇਕਿਨ ਜੋ ਪਿਆਰ ਦੇ ਵਿੱਚ ਗੱਲਬਾਤ ਹੈ ਉਹ ਕਿਤੇ ਵੀ ਨਹੀਂ ਹੈ। ਔਰ ਰਾਵਣ ਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਹਰ ਚੀਜ਼ ਦਾ ਪਿਆਰ ਰਿਹਾ, ਅੰਦਰਲੇ ਖਾਤੇ ਤੋਂ ਪਿਆਰ ਰਿਹਾ ਹੀ ਹੈ।
ਕੀ ਹੈ?
ਸਭ ਤੋਂ ਪਹਿਲਾਂ ਜੀ ਸਾਰੇ ਸ਼ਰੋਤਾਗਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਸ਼੍ਰੀ ਰਾਮ। ਜਿਵੇਂ ਤੁਸੀਂ ਪੁੱਛਿਆ ਜੀ, ਮੈਂ ਸਾਡੇ ਕਹਿੰਦੇ ਨਾ ਬਲੱਡ 'ਚ ਹੀ ਹੈ, ਜੀਨਸ ਫੈਕਟਰ ਜਿਹਨੂੰ ਕਹਿ ਲੈਂਦੇ ਆਪਾਂ, ਇੱਕ ਸਾਡੇ ਬਲੱਡ 'ਚ ਹੈ। ਮੇਰੇ ਪਿਤਾ ਜੀ ਸ਼੍ਰੀ ਕੁਲਦੀਪ ਕੁਮਾਰ ਜੀ ਭੋਲਾ, ਜੋ ਕਿ ਆਪਣੇ ਟਾਈਮ ਦੇ ਇੱਕ ਬੜੇ ਮੰਨੇ ਤੰਨੇ ਕਰੈਕਟਰ ਰਾਵਣ ਦਾ ਪਲੇ ਕਰਦੇ ਰਹੇ ਰੇਲਵੇ ਡਰਾਮਾਟਿਕ ਕਲੱਬ 'ਚ। ਪੁਰਾਣੇ ਬੰਦੇ ਤਕਰੀਬਨ ਤਕਰੀਬਨ ਜਿੰਨੇ ਸਿਸਟਮ ਹੈਗੇ ਆ ਸਭ ਜਾਣਦੇ ਆ। ਤਾਂ ਇੱਕ ਸਾਡੇ ਬਲੱਡ 'ਚ ਹੀ ਆਰਟ ਹੈ। ਉਸ ਤੋਂ ਵੱਧ ਕੇ ਅਗਰ ਮੈਂ ਕਹਾਂ, ਮੈਨੂੰ ਪ੍ਰਭੂ ਰਾਮ ਜੀ ਵੱਲੋਂ ਹੀ ਕਿਰਪਾ ਹੈ, ਇਹ ਪ੍ਰਭੂ ਤੇ ਰਾਮ ਦੀ ਹੀ ਕਿਰਪਾ ਹੈ। ਸਾਡੇ 'ਚ ਕੋਈ ਅਭਿਨੈ ਨਹੀਂ ਹੈ, ਕੋਈ ਅਸੀਂ ਕਲਾਕਾਰ ਨਹੀਂ ਹੈ, ਸਭ ਪ੍ਰਭੂ ਦੀ ਬਖਸ਼ਿਸ਼ ਹੈ, ਉਹਨਾਂ ਦੀ ਹੀ ਦੇਣ ਹੈ। ਨਤਮਸਤਕ ਹੁੰਦੇ ਹਾਂ ਹਰ ਵੇਲੇ ਉਹਨਾਂ ਦੇ, ਉਹਨਾਂ ਨੇ ਸਾਨੂੰ ਚੁਣਿਆ ਹੈ। ਇਸ ਗੱਲ ਦਾ ਪ੍ਰਾਊਡ ਵੀ ਹੈ, ਲੇਕਿਨ ਨਤਮਸਤਕ ਹਾਂ ਪ੍ਰਭੂ ਦੇ ਅੱਗੇ ਕਿ ਪ੍ਰਮਾਤਮਾ ਨੇ ਇੰਨੀ ਦੁਨੀਆ ਦੇ ਵਿੱਚ ਸਾਨੂੰ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੁਝ ਕਲਾ ਬਖਸ਼ੀ ਹੈ। ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੀ।
ਬਿਲਕੁਲ। ਅਹ ਤੁਹਾਡਾ ਫਿਰ ਪਿਆਰ ਫਿਰ ਇਸ ਤਰ੍ਹਾਂ ਹੀ ਬਣਦਾ ਰਹੂਗਾ ਜੀ ਅੱਗੇ ਤੁਹਾਡਾ, ਜਿਸ ਤਰ੍ਹਾਂ ਤੁਸੀਂ ਵੈਸੇ ਰੋਲ ਤਾਂ ਤੁਹਾਡਾ ਅੱਡ ਹੈ ਜੀ, ਉਹਨਾਂ ਦਾ ਰੋਲ ਅੱਡ ਹੈ ਰਾਵਣ ਦਾ, ਤੁਸੀਂ ਰਾਮ ਜੀ ਦਾ ਕਰ ਰਹੇ ਹੋ। ਜੇ ਆਪਾਂ ਉਹ ਜੀਵਨ ਦੀ ਗੱਲ ਕਰੀਏ, ਤੁਹਾਡਾ ਪਿਆਰ ਹੈ ਵੀ ਇਸ ਤਰ੍ਹਾਂ ਹੀ ਬਣਿਆ ਹੋਇਆ ਤੁਹਾਡਾ ਪਿਆਰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਪਿਆਰ ਬਣਿਆ ਹੋਇਆ। ਔਰ ਵੈਸੇ ਇੱਕ ਗੱਲ ਹੋਰ, ਜਿਵੇਂ ਕਿ ਲੰਕੇਸ਼ ਜੀ ਨੇ ਦੱਸਿਆ ਕਿ ਰਾਵਣ ਦਾ ਕਰੈਕਟਰ ਲੋਕਾਂ ਦੀ ਜੋ ਅਹ, ਸੋਚ ਹੈ, ਵਿਚਾਰਧਾਰਾ ਰਾਵਣ ਬਾਰੇ ਨੈਗੇਟਿਵ ਹੈ, ਲੇਕਿਨ ਰਾਵਣ ਇੱਕ ਬਹੁਤ ਬੜਾ ਵਿਦਵਾਨ ਸੀਗਾ ਜੀ। ਉਹਨੂੰ ਸਮਝਣ ਵਾਸਤੇ ਉਹ ਬੁੱਧੀ ਚਾਹੀਦੀ ਹੈ ਜੀ, ਉਹ ਲਿਟਰੇਚਰ ਸਾਨੂੰ ਪੜ੍ਹਨਾ ਪਏਗਾ, ਠੀਕ ਹੈ। ਸ਼ਾਸਤਰ ਨੂੰ ਪੜ੍ਹੋ, ਰਮਾਇਣ ਨੂੰ ਪੜ੍ਹੋ, ਉਹਨੂੰ ਸਮਝੋ। ਰਾਵਣ ਨੇ ਆਪਣੀ ਮੁਕਤੀ ਦਾ ਇਹਦਾ ਜਰੀਆ ਬਣਾਇਆ ਸੀ ਰਾਮ ਜੀ ਨਾਲ ਵੈਰ ਲੈ ਕੇ, ਵੈਰ ਲੈ ਕੇ, ਜਦ ਕਿ ਉਹ ਵੀ ਬਹੁਤ ਬੜਾ ਇੱਕ ਭਗਤ ਸੀਗਾ ਰਾਮ ਜੀ ਦਾ, ਭੋਲੇਨਾਥ ਜੀ ਦਾ। ਰਾਵਣ ਤੋਂ ਵੱਡਾ ਵੀ ਕੋਈ ਮਤਲਬ ਗਿਆਨੀ ਧਿਆਨੀ ਹੋਇਆ ਹੀ ਨਹੀਂ, ਨਾ ਬ੍ਰਾਹਮਣ ਸੀ ਨਾ ਵਿਦਵਾਨ ਸੀ। ਇਹ ਸਾਡੇ ਸ਼ਾਸਤਰ ਕਹਿੰਦੇ, ਅਸੀਂ ਨਹੀਂ ਕਹਿੰਦੇ, ਸਾਡੇ ਸ਼ਾਸਤਰ ਬੋਲਦੇ ਆ।
ਠੀਕ ਹੈ ਜੀ। ਰਹੀ ਤੁਹਾਡੀ ਪਿਆਰ ਵਾਲੀ ਗੱਲ, ਰਮਾਇਣ ਸਾਨੂੰ ਸਰ ਜ਼ਿੰਦਗੀ 'ਚ ਸਭ ਤੋਂ, ਮੈਂ ਤੇ ਕਹਿੰਦਾ ਹਰ ਘਰ ਹਰ ਘਰ ਦੇ ਵਿੱਚ ਹਰ ਇੱਕ ਜਨ ਨੂੰ, ਬੜੇ ਤੋਂ ਲੈ ਕੇ ਛੋਟੇ ਨੂੰ ਰਮਾਇਣ ਪੜ੍ਹਨੀ ਚਾਹੀਦੀ ਹੈ, ਰਮਾਇਣ ਸੁਣਨੀ ਚਾਹੀਦੀ ਹੈ, ਰਮਾਇਣ ਸਮਝਣੀ ਚਾਹੀਦੀ ਹੈ। ਔਰ ਉਸ ਤੋਂ ਬੜੀ ਗੱਲ, ਉਹਨੂੰ ਸੁਣਨ ਸੁਣ ਕੇ, ਪੜ੍ਹ ਕੇ ਆਪਣੀ ਜ਼ਿੰਦਗੀ 'ਚ ਉਤਾਰੋ। ਜੇ ਤੁਹਾਡੀ ਜੀਵ- ਜੀਵਨ ਦੇ ਵਿੱਚ ਖੁਸ਼ੀਆਂ ਨਾ ਆਉਣ, ਜਿਸ ਟਾਈਮ ਮਰਜ਼ੀ ਕਹਿ ਦਿਓ, ਰਮਾਇਣ ਸਾਨੂੰ ਜੀਣਾ ਸਿਖਾਉਂਦੀ ਹੈ, ਕਿਉਂ ਨਾ ਅਸੀਂ ਉਵੇਂ ਜੀਆ ਜੀ। ਸਾਡੇ ਇੱਥੇ ਕਲਾ ਮੰਚ ਤੇ ਰਾਮਲੀਲਾ ਪ੍ਰ- ਅਹ ਜਿਹੜਾ ਅਸੀਂ ਪ੍ਰਦਰਸ਼ਿਤ ਕਰਦੇ ਹਾਂ ਹਰ ਸਾਲ, ਸਾਡਾ ਦਿਖਾਉਣ ਦਾ ਮਕਸਦ ਇਹੀ ਹੈ ਕਿ ਪ੍ਰਭੂ ਰਾਮ ਜੀ ਦੀ ਇੱਕ ਲੀਲਾ ਯੁਗਾਂ ਯੁਗਾਂ ਤੋਂ ਚੱਲਦੀ ਆ ਰਹੀ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਚੱਲਦੀ ਰਹੇ ਬਸ।